ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਆ ਤੁਸੀਂ ਥੱਲੇ ਵੀਡੀਓ ਚੱਲਦੀ ਵੇਖਦੇ ਪਏ ਹੋ, ਇਹ ਨਾਭਾ ਦੀ ਦੱਸੀ ਜਾ ਰਹੀ ਹੈ, ਜਿਹੜੀ ਇੱਕ ਦੋ ਦਿਨ ਹਜੇ ਹੋਏ ਆ ਇਸ ਗੱਲ ਨੂੰ। ਇਹ ਕਿਸਾਨਾਂ ਦਾ ਸ਼ਾਂਤੀਪੂਰਨ ਧਰਨਾ ਚੱਲਦਾ ਪਿਆ ਸੀ, ਜਿਹਦੇ ਵਿੱਚ ਡੀਐਸਪੀ ਮੈਡਮ ਨੂੰ ਕਿਸਾਨਾਂ ਵੱਲੋਂ ਕਿਹਾ ਗਿਆ ਸੀ, ਜਿੱਥੇ ਧਰਨਾ ਲੱਗਾ ਸੀ ਉੱਥੇ ਡੀਐਸਪੀ ਮੈਡਮ ਕਹਿੰਦੇ ਧਰਨਾ ਚੱਕ ਲਓ ਕਿ ਮੈਂ ਗੱਡੀ ਕੱਢਣੀ ਹੈ, ਤੇ ਸ਼ਾਂਤੀਪੂਰਨ ਧਰਨਾ ਚੱਲਦਾ ਪਿਆ ਸੀ। ਕਿਸਾਨ ਮੈਡਮ ਦੀ ਗੱਡੀ ਦੇ ਅੱਗੇ ਲੰਮੇ ਪੈ ਗਏ ਤੇ ਮੈਡਮ ਨੇ ਇਲਜ਼ਾਮ ਲਾਏ ਨੇ ਕਿ ਕਿਸਾਨਾਂ ਨੇ ਮੇਰਾ ਜੂੜਾ ਪੱਟਿਆ ਗਿਆ, ਜਦ ਕਿ ਵੀਡੀਓ ਵਿੱਚ ਸ਼ਰੇਆਮ ਪਤਾ ਚੱਲਦਾ ਪਿਆ ਹੈ, ਮੈਡਮ ਨੇ ਪਹਿਲਾਂ ਇੱਕ ਜਿਹੜੀ ਧਰਨੇ ਦੇ ਵਿੱਚ ਲੇਡੀ ਸੀ ਉਹਦੇ ਵਾਲ ਫੜੇ ਹੋਏ ਆ ਤੇ ਕਿਸਾਨ ਆਗੂ ਵੇਖੋ ਹੱਥ ਜੋੜਦੇ ਪਏ ਆ ਵੀ ਮੈਡਮ ਤੁਸੀਂ ਦੂਜੇ ਪਾਸਿਓਂ ਗੱਡੀ ਕੱਢ ਲਓ ਵੀ ਇੱਥੇ ਸਾਡਾ ਧਰਨਾ ਚੱਲਦਾ ਪਿਆ, ਹੱਥ ਜੋੜਦੇ ਆ। ਜਦੋਂ ਇੱਕ ਬਜ਼ੁਰਗ ਕਿਸਾਨ ਆਗੂ ਨੂੰ ਦੋ ਪੁਲਿਸ ਮੁਲਾਜ਼ਮ ਵਾਲੇ ਫੜਦੇ ਨੇ, ਉਦੋਂ ਜ਼ਰੂਰ ਇਸ ਵੀਡੀਓ ਵਿੱਚ ਦਿਖਾਇਆ ਗਿਆ ਕਿ ਤੁਸੀਂ ਵੇਖ ਹੀ ਸਕਦੇ ਹੋ ਕਿ ਧੱਕਾ ਵੱਜਿਆ ਉਹਨੂੰ, ਕਿਸਾਨ ਆਗੂ ਨੂੰ ਫੜਿਆ ਹੋਇਆ ਦੋ ਪੁਲਿਸ ਮੁਲਾਜ਼ਮਾਂ ਨੇ ਤੇ ਉਹ ਉਹਨਾਂ ਨੂੰ ਧੱਕਾ ਵੱਜਿਆ ਤੇ ਉਦੋਂ ਡੀਐਸਪੀ ਮੈਡਮ ਤੇ ਜ਼ਰੂਰ ਜਾ ਕੇ ਉਹ ਵੱਜਦੇ ਨੇ। ਉਸ ਟਾਈਮ ਮੈਡਮ ਦੇ ਪੈਰ ਥੋੜ੍ਹੇ ਇੱਧਰ ਉੱਧਰ ਥਿੜਕ ਜਾਂਦੇ ਨੇ। ਉੱਦਾਂ ਤਾਂ ਕਿਸਾਨ ਆਗੂ ਉਹਨਾਂ ਅੱਗੇ ਹੱਥ ਜੋੜਦੇ ਪਏ ਨੇ ਕਿ ਤੁਸੀਂ ਦੂਜੇ ਪਾਸਿਓਂ ਲੰਘ ਜਾਓ। ਇੱਦਾਂ ਦੀ ਵੇਖੋ ਕੋਈ ਗੱਲ ਨਹੀਂ, ਇੱਕ ਲੇਡੀਜ਼ ਦੇ ਜ਼ਰੂਰ ਜਿਹੜੇ ਕਿਸਾਨ ਆਗੂਆਂ ਦੇ ਨਾਲ ਆਏ ਉਹਨਾਂ ਦੇ ਮੈਡਮ ਵੱਲੋਂ ਵਾਲ ਪੁੱਟੇ ਜਾ ਰਹੇ ਨੇ, ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਤੁਹਾਡੀ ਕੀ ਰਾਏ, ਕਮੈਂਟ ਕਰਕੇ ਜ਼ਰੂਰ ਦੱਸਿਓ।